ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurmehar boutique jakhal ਤੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਜੋ ਹੈਂਡ ਵਰਕ ਦੇ ਸੂਟ ਦਿਖਾਵਾਂਗੇ, ਤੇ ਉਸ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗੀ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ, ਜੋ ਸਾਡੀ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਤੱਕ ਡੇਲੀ ਪਹੁੰਚ ਸਕੇ। ਤੇ ਉਸ ਤੋਂ ਬਾਅਦ Gurmehar boutique Jakhal Instagram ID ਹੈ, ਉੱਥੇ ਜਾ ਕੇ ਵੀ ਫੋਲੋ ਤੇ ਲਾਈਕ ਸ਼ੇਅਰ ਜ਼ਰੂਰ ਕਰੋ। ਤੇ ਹੁਣ ਆਪਾਂ ਤੁਹਾਨੂੰ ਹੈਂਡ ਵਰਕ ਦੇ ਸੂਟ ਦਿਖਾਉਣ ਲੱਗੇ ਹਾਂ ਜੀ, ਜੋ ਆਪਣੇ ਕੋਲੇ ਰੈਡੀ ਹੋਏ ਨੇ। ਆਪਣੇ ਸੂਟ ਬਹੁਤ ਸੋਹਣੇ ਨੇਗੇ ਹੈਂਡ ਵਰਕ ਦੇ। ਇਹ ਆਫ ਵਾਈਟ ਕਲਰ ਹੈ, ਲੈਮਨ ਜਿਹਾ ਕਲਰ ਹੈ, ਕਰੀਮ ਜਿਹਾ ਲੈਮਨ ਕਲਰ ਹੈ। ਇਹ ਕਿੰਨਾ ਸੋਹਣਾ ਦੇਖੋ ਵਰਕ ਹੈ ਇਹਦੇ ਉੱਤੇ, ਕਿੰਨਾ ਸੋਹਣਾ ਵਰਕ ਹੋਇਆ ਹੈਗਾ ਇਹਦੇ ਉੱਤੇ। ਹੈਂਡ ਵਰਕ ਵਿਦ ਆਰੀ ਵਰਕ ਦਾ ਸੂਟ ਹੈਗਾ ਇਹ, ਨਾਲ ਥ੍ਰੈਡ ਵੀ ਯੂਜ਼ ਕੀਤਾ ਹੋਇਆ ਹੈਗਾ ਆਪਾਂ ਨੇ, ਬਹੁਤ ਸੋਹਣੇ ਕੰਟਰਾਸਟ ਦਿੱਤੇ ਗਏ ਨੇਗੇ। ਨਾਲ ਗੱਠ ਧਾਗੇ ਦਾ ਵਰਕ ਹੋਇਆ ਹੈ, ਸਿੱਪੀ ਮੋਤੀ, ਹਰ ਤਰ੍ਹਾਂ ਦਾ ਮਟੀਰੀਅਲ ਯੂਜ਼ ਕੀਤਾ ਗਿਆ ਹੈਗਾ। ਬਹੁਤ ਸੋਹਣਾ ਸੂਟ ਹੈਗਾ ਆਫ ਵਾਈਟ ਕਲਰ ਦੇ ਉੱਤੇ। ਤੇ ਇਹਦਾ ਦੁਪੱਟਾ ਰਹੂਗਾ ਜੀ। ਦੁਪੱਟੇ ਦੇ ਵਿੱਚ ਵੀ ਇਦਾਂ ਸੈਂਟਰ ਦੇ ਵਿੱਚ 3 ਫਲਾਵਰ ਰਹਿਣਗੇ ਤੇ ਕਲੀਆਂ ਜਾਣਗੀਆਂ, ਫੋਰ ਸਾਈਡ ਕੱਟ ਵਰਕ ਰਹੂਗਾ। ਬਹੁਤ ਸੋਹਣਾ ਸੂਟ ਹੈਗਾ ਹੈਂਡ ਵਰਕ ਦਾ ਜੋ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਔਰਗੰਜਾ ਸਟੱਫ ਦੇ ਉੱਤੇ, ਵਿਸਕੋਸ ਔਰਗੰਜਾ ਦੇ ਉੱਤੇ ਇਹ ਸੂਟ ਹੈ ਜੋ ਰੈਡੀ ਹੋਇਆ ਹੈਗਾ ਆਪਣਾ, ਤੇ ਬਹੁਤ ਸੋਹਣਾ ਸੂਟ ਹੈਗਾ ਇਹ। ਤੇ ਜੋ ਵੀ ਸੂਟ ਤੁਹਾਨੂੰ ਪਸੰਦ ਆਈ ਜਾਣਗੇ, ਉਹਨਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਦੇ ਉੱਤੇ ਸਾਨੂੰ ਪੁੱਛ ਸਕਦੇ ਹੋ। ਪ੍ਰਾਈਜ਼ ਧਿਆਨ ਨਾਲ ਦੇਖਿਆ ਕਰੋ ਵੀਡੀਓ ਨੂੰ ਐਂਡ ਤੱਕ, ਅਸੀਂ ਨਾਲ ਦੀ ਨਾਲ ਹੀ ਦੱਸ ਦਿਆਂਗੇ। ਸਟੱਫ ਬਾਰੇ ਸਾਰਾ ਕੁਝ ਅਸੀਂ ਨਾਲ ਦੀ ਨਾਲ ਹੀ ਦੱਸ ਦਿਆਂਗੇ। ਵਾਰ-ਵਾਰ ਇੱਦਾਂ ਦੱਸਣਾ ਮੁਸ਼ਕਿਲ ਹੋ ਜਾਂਦਾ ਜਾਂ ਹਰ ਇੱਕ ਉਹਦੀ ਫੋਟੋ ਭੇਜਣੀ, ਵੀਡੀਓ ਭੇਜਣੀ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਇਸ ਲਈ ਜੋ ਸੂਟ ਤੁਹਾਨੂੰ ਪਸੰਦ ਆਉਂਦਾ, ਸਿਰਫ ਸਿਰਫ ਉਹਦੀ ਵੀਡੀਓ ਜਾਂ ਪਿਕਸ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਆਹ ਦੇਖੋ, ਜਰੀ ਦਾ ਵਰਕ ਹੋਇਆ ਹੋਇਆ, ਨਾਲ ਸਿੱਪੀ ਤੇ ਮੋਤੀ ਵੀ ਯੂਜ਼ ਕੀਤੇ ਗਏ ਨੇਗੇ। ਕਿੰਨਾ ਹੈਵੀ ਸੂਟ ਹੈਗਾ, ਪੂਰੇ ਸੈਂਟਰ ਦੇ ਵਿੱਚ ਇਹ ਜਾ ਰਿਹਾ ਹੈਗਾ। ਪੂਰੇ ਸੈਂਟਰ ਦੇ ਵਿੱਚ ਔਰਗੰਜਾ ਕ੍ਰਸ਼ ਦੇ ਉੱਤੇ ਇਹ ਸੂਟ ਰੈਡੀ ਹੋਇਆ ਹੈਗਾ। ਤੇ ਇਹਦੇ ਨਾਲ ਕਰੇਪ ਦੀ ਬਾਟਮ ਹੈ, ਕਰੇਪ ਦੀ ਬਾਟਮ ਡਾਈ ਕਰਵਾਈ ਹੈ ਆਪਾਂ ਨੇ। ਤੇ ਇਹਦਾ ਦੁਪੱਟਾ ਵੀ ਸੇਮ ਸਟੱਫ ਦਾ ਹੈ, ਜੋ ਸ਼ਰਟ ਵਾਲਾ ਸਟੱਫ ਹੈ, ਸੇਮ ਸਟੱਫ ਦਾ ਇਹ ਦੁਪੱਟਾ ਰਹੂਗਾ। ਬਿਲਕੁਲ ਹੈਵੀ ਦੁਪੱਟਾ ਹੈਗਾ। ਐਦਾਂ ਹੀ ਆਰੀ ਦਾ ਵਰਕ ਦੇਖੋ ਕਿੰਨਾ ਸੋਹਣਾ ਉੱਠ ਕੇ ਆ ਰਿਹਾ ਪੀਕੌਕ ਕਲਰ ਦੇ ਉੱਤੇ। ਹੈਵੀ ਦੁਪੱਟਾ ਰਹੂਗਾ, ਬਹੁਤ ਸੋਹਣਾ ਸੂਟ ਹੈਗਾ। ਤੇ ਪ੍ਰਾਈਸ ਸਾਰਿਆਂ ਦਾ ਸੇਮ ਹੀ ਰਹੂਗਾ ਅੱਜ ਵਾਲੀ ਵੀਡੀਓ ਦਾ। ਇਹ ਸੂਟ ਆਪਾਂ ਨੇ ਪਾਏ ਵੀ ਨਹੀਂ ਸੀਗੇ ਹਜੇ, ਵੀਡੀਓ ਬਣਾਈ ਨਹੀਂ ਸੀਗੀ, ਅੱਜ ਹੀ ਆਪਣੇ ਰੈਡੀ ਹੋ ਕੇ ਆਏ ਸੀਗੇ। ਉਸ ਤੋਂ ਪਹਿਲਾਂ ਤਿੰਨ ਚਾਰ ਸੂਟ ਸੇਲ ਹੋ ਚੁੱਕੇ ਨੇ ਜੀ। ਇਸ ਲਈ ਕਹਿ ਰਹੇ ਆਂਗੇ ਵੀ ਜੋ ਵੀ ਸੂਟ ਹੈ, ਥੋੜਾ ਜਿਹਾ ਸਟਾਕ ਲਿਮਿਟ ਹੀ ਹੁੰਦਾ ਸਾਡੇ ਕੋਲੇ, ਤਾਂ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ।
ਤੇ ਇਹ ਸਟਾਕ ਤੁਸੀਂ, ਇਹ ਸਾਡੇ ਕੋਲ ਸਟਾਕ ਲਿਮਿਟ ਹੈ, ਤਾਂ ਸਾਨੂੰ ਜੋ ਵੀ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਆ ਕਰੋ। ਇਹ ਦੇਖੋ, ਮਾਊਸ ਜਿਹਾ ਕਲਰ ਹੈਗਾ, ਬਹੁਤ ਸੋਹਣਾ ਮਾਊਸ ਗ੍ਰੇਇਸ਼ ਜਿਹਾ ਕਲਰ ਹੈਗਾ। ਐਦਾਂ ਵਰਕ ਆਊਗਾ, ਸੈਂਟਰ ਪੈਨਲ ਜਾਣਗੇ, ਉੱਤੇ ਕਲੀਆਂ ਜਾਣਗੀਆਂ ਤੇ ਔਰਗੰਜਾ ਦਾ ਸਟੱਫ ਰਹੂਗਾ, ਵਿਸਕੋਸ ਔਰਗੰਜਾ ਦਾ। ਤੇ ਇਹਦਾ ਇਹ ਦੁਪੱਟਾ ਰਹੂਗਾ ਜੀ, ਇਹ ਦੁਪੱਟਾ ਰਹੂਗਾ ਮੌਸ ਕਲਰ ਦੇ ਵਿੱਚ। ਤੇ ਉਸ ਤੋਂ ਬਾਅਦ ਆਪਣੇ ਕੋਲ ਇਹ ਕਲਰ ਆਊਗਾ। ਇਹ ਰਿਪੀਟ ਹੋ ਹੋ ਕੇ ਆ ਰਹੇ ਨੇ ਜੀ ਕਲਰ, ਜੋ ਜ਼ਿਆਦਾ ਪਸੰਦ ਕਰ ਰਹੀਆਂ ਨੇ ਭੈਣਾਂ, ਆਪਾਂ ਰਿਪੀਟ ਕਰ ਰਹੇ ਹਾਂਗੇ ਉਹ ਕਲਰਾਂ ਨੂੰ, ਕਿਉਂਕਿ ਇਹਨਾਂ ਦੇ ਪ੍ਰਾਈਸ ਹੀ ਬਹੁਤ ਜ਼ਿਆਦਾ ਜੈਨੂਅਨ ਜੇ ਪ੍ਰਾਈਸ ਨੇਗੇ, ਇਸ ਕਰਕੇ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇਗੇ। ਅੱਗੇ ਕਰਵਾ ਚੌਥ ਦੇ ਲਈ, ਦੀਵਾਲੀ ਦਾ ਫੈਸਟੀਵਲ ਆ ਰਿਹਾ ਜਾਂ ਅੱਗੇ ਤਿਉਹਾਰ ਆ ਰਹੇ ਨੇ, ਮੈਰਿਜ ਵਗੈਰਾ ਵਾਸਤੇ ਘੱਟ ਪ੍ਰਾਈਸ ਦੇ ਉੱਤੇ ਤੁਸੀਂ ਇਹ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਤੁਸੀਂ ਸਾਡੇ ਕੋਲੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ। ਜੇ ਤੁਸੀਂ ਆਨਲਾਈਨ ਲੈਣਾ ਤਾਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਸਾਡੇ ਕੋਲੇ। 9855093293 ਸਾਡਾ ਨੰਬਰ ਹੈ ਜੀ, ਜੋ ਅਸੀਂ ਹਰ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿਆਂਗੇ। ਤੁਸੀਂ ਉਸ ਦੇ ਉੱਤੇ ਸਾਡਾ WhatsApp ਦੇ ਉੱਤੇ ਆਰਡਰ ਬੁੱਕ ਕਰ ਸਕਦੇ ਹੋ ਤੁਸੀਂ ਆਪਣਾ। ਤੇ ਵਾਰ-ਵਾਰ ਕਲਰ ਰਿਪੀਟ ਹੋ ਰਹੇ ਨੇਗੇ, ਵਾਰ-ਵਾਰ ਇਹੀ ਫੈਬਰਿਕ ਰਿਪੀਟ ਹੋ ਰਿਹਾ ਹੈਗਾ। ਬਹੁਤ ਸੋਹਣੇ ਸੂਟ ਨੇ ਜੀ, ਜੋ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ। ਮਜੈਂਟਾ ਕਲਰ ਦਾ ਵਿੱਚ ਆਪਾਂ ਨੇ ਕੰਟਰਾਸਟ ਦਿੱਤਾ ਪੀਕੌਕ ਕਲਰ ਦੇ ਉੱਤੇ। ਇਹ ਫਿਰੋਜ਼ੀ ਜਿਹਾ ਕਲਰ ਹੈ ਜੀ। ਪੀਕੌਕ ਪਹਿਲਾਂ ਵਾਲਾ ਆਇਆ ਸੀ, ਇਹ ਫਿਰੋਜ਼ੀ ਜਿਹਾ ਕਲਰ, ਡਾਰਕ ਫਿਰੋਜ਼ੀ, ਨਵਾਂ ਗ੍ਰੀਨ ਜਿਹਾ ਕਲਰ ਹੈਗਾ ਇਹ। ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਜੋ ਵੀ ਪੂਰੀ ਕੁਐਰੀਜ਼ ਹੈ ਤੁਹਾਡੀ ਕੋਈ, WhatsApp ਦੇ ਉੱਤੇ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਬਾਰੇ ਪਤਾ ਲੱਗ ਸਕੇ, ਡਿਟੇਲਿੰਗ, ਫੈਬਰਿਕ ਦੀ ਡਿਟੇਲਿੰਗ ਜਾਂ ਇਹਨਾਂ ਦਾ ਕੀ ਪ੍ਰਾਈਸ ਹੈ, ਉਹ ਪਤਾ ਲੱਗ ਸਕੇ। ਇਹ ਦੇਖੋ, ਲਾਈਟ ਪੀਚ ਜਿਹਾ ਕਲਰ ਹੈ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ, ਇੱਕ ਤੋਂ ਇੱਕ ਸੂਟ ਸੋਹਣਾ ਹੈਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। 2.5-2.5 ਮੀਟਰ ਦੇ ਦੁਪੱਟੇ ਰਹਿਣਗੇ, ਪੂਰੇ ਖੁੱਲੇ ਡੁੱਲੇ, ਪੂਰਾ ਲੈਂਥ ਵਿਡਥ ਪੂਰੀ ਰਹਿੰਦੀ ਹੈ ਸਾਡੇ ਦੁਪੱਟਿਆਂ ਦੀ। ਦੁਪੱਟਾ ਕੋਈ ਵੀ ਅਸੀਂ ਛੋਟਾ ਜਿਹਾ ਕੋਈ ਵੀ ਘਟੀਆ ਕੁਆਲਿਟੀ ਦਾ ਨਾ ਫੈਬਰਿਕ ਯੂਜ਼ ਕਰੀਏ, ਨਾ ਦੁਪੱਟਾ ਯੂਜ਼ ਕਰੀਏ। ਜੋ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਤੇ ਤੁਹਾਡੀ ਕੋਈ ਵੀ ਕੁਐਰੀਜ਼ ਹੈ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ। Thank you ਜੀ।